ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਗਈ ਹੈ, ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਗੁਰਪ੍ਰੀਤ ਸਿੰਘ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਅੱਜ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਇਸ ਪਿਛਲੇ ਸਾਲ 8/7/2025 ਨੂੰ FIR number 132 ਜਿਹੜਾ PS ਕੋਤਵਾਲੀ ਦੇ ਵਿੱਚ 40 ਕਿਲੋ ਹੀਰੋਇਨ ਦੇ ਮਾਮਲੇ ਵਿੱਚ ਪਰਚਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਲਖਵੀਰ ਸਿੰਘ ਏਲੀਅਸ ਲੱਖਾ ਨਾਮ ਦਾ ਦੋਸ਼ੀ ਫੜਿਆ ਸੀਗਾ। ਸੋ ਉਸ ਦੀ ਜਿਹੜੀ ਪ੍ਰਾਪਰਟੀ ਚੱਲ ਤੇ ਅਚਲ ਜਾਇਦਾਦ ਉਹਨੇ ਜਿਹੜਾ ਨਸ਼ੇ ਦੀ ਵੇਚ ਕੇ ਬਣਾਈ ਸੀ, ਅਸੀਂ ਉਹਨੂੰ ਫਰੀਜ਼ ਕੀਤਾ। ਤੋਂ ਪਹਿਲਾਂ ਵੀ ਇਹਦੀ ਜਿਹੜੀ ਪ੍ਰਾਪਰਟੀ ਹੈਗੀ ਆ, 2.5 ਕਰੋੜ ਦੇ ਕਰੀਬ ਅਸੀਂ ਪਹਿਲਾਂ ਉਹ ਫਰੀਜ਼ ਕੀਤੀ ਹੈ, ਜਿਹਦੇ ਵਿੱਚ ਇਹਦੇ ਘਰ ਤੇ ਜੋ ਉਹਦੀ ਕੋਈ ਸ਼ਾਪ ਵਗੈਰਾ ਸੀਗੀਆਂ ਔਰ ਉਹਦੇ ਨਾਲ ਤੁਸੀਂ ਪਿੱਛੇ ਦੇਖਿਆ ਚਾਰ ਗੱਡੀਆਂ, ਜਿਹਦੇ ਵਿੱਚ ਫੋਰਚੂਨਰ ਹੈਗੀਆਂ, ਲਗਜ਼ਰੀ ਗੱਡੀਆਂ, ਐਂਡੈਵਰ ਹੈਗੀਆਂ। ਸੋ ਪਹਿਲਾਂ ਅਸੀਂ ਟੋਟਲ 2.5 ਕਰੋੜ ਦੀ ਪ੍ਰਾਪਰਟੀ ਫਰੀਜ਼ ਕੀਤੀ। ਉਸੇ ਕੰਟੀਨਿਊਸ਼ਨ ਦੇ ਵਿੱਚ ਹੁਣ ਅਸੀਂ ਜਦੋਂ ਅੱਗੇ ਉਹਦੀ ਵੈਰੀਫਾਈ ਕਰ ਰਹੇ ਸੀ ਪ੍ਰਾਪਰਟੀ ਦੇ ਵਿੱਚ, ਤੇ ਸਾਨੂੰ ਦੋ ਗੱਡੀਆਂ, ਇੱਕ ਉਹਦੀ ਆ ਮਰਸੀਡੀਜ਼ ਔਰ ਇੱਕ ਉਹਦੀ ਜੀਪ ਹੈਗੀ ਆ ਮਹਿੰਦਰਾ ਦੀ, ਉਹ ਅਸੀਂ 50 ਲੱਖ ਦੇ ਕਰੀਬ ਜਿਹੜੀ ਹੈ ਇਹ ਹੁਣ ਅਸੀਂ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਵੱਲੋਂ ਸਾਡੇ SHO ਕੋਤਵਾਲੀ FIU team ਨੂੰ ਭੇਜੇ ਸੀਗੇ, ਉਹ ਸਾਨੂੰ ਪ੍ਰਾਪਤ ਹੋਏ ਆ। ਸੋ ਅਸੀਂ ਅੱਜ ਤੁਹਾਡੇ ਸਾਹਮਣੇ ਜਿਹੜਾ ਹੈਗਾ ਮਰਸੀਡੀਜ਼ ਗੱਡੀ ਨੂੰ ਫਰੀਜ਼ ਕਰਕੇ ਉਹਦੇ ਤੇ ਆਰਡਰ ਚਿਪਕਾਏ ਆ।
ਸਰ, ਜੇ ਗੱਲ ਕਰੀਏ ਹੁਣ ਤੱਕ ਇਸ ਕੇਸ 'ਚ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਇਸ ਕੇਸ ਦੇ ਵਿੱਚ 6 ਤੋਂ 7 ਗ੍ਰਿਫਤਾਰੀਆਂ ਹੋ ਚੁੱਕੀਆਂ, ਸ਼ਾਇਦ ਮੇਰੇ ਕੋਲ ਜ਼ਿਆਦਾ ਵੀ ਹੈ, ਬਟ ਮੈਨੂੰ ਪ੍ਰੋਪਰ ਫਿਗਰ ਨਹੀਂ ਪਤਾ ਕਿਉਂਕਿ ਕੇਸ ਕਾਫੀ ਟਾਈਮ ਤੋਂ ਕੰਟੀਨਿਊ ਚੱਲ ਰਿਹਾ। ਸੋ ਅਸੀਂ ਮਤਲਬ ਜਿੰਨੀਆਂ ਵੀ ਗ੍ਰਿਫਤਾਰੀਆਂ ਕੀਤੀਆਂ, ਸਾਰੀਆਂ ਦੀ ਜਿਹੜੀ ਜਾਇਦਾਦ ਹੈਗੀ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੀ ਹੋਪ ਹੈਗੀ ਵੀ ਹੋਰ ਵੀ ਜਿਹੜੀਆਂ ਪ੍ਰਾਪਰਟੀਆਂ ਅਸੀਂ ਉਹ ਫਰੀਜ਼ ਕਰਾ ਕੇ ਜਿਹੜਾ ਤੁਹਾਨੂੰ ਦੱਸਾਂਗੇ ਅਸੀਂ।
ਇਸ ਤਰ੍ਹਾਂ ਦੀਆਂ ਕਾਰਵਾਈਆਂ ਸਰ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਕੀਤੀਆਂ ਜਾਣਗੀਆਂ?
ਹਾਂ, ਅਸੀਂ ਬਠਿੰਡਾ ਪੁਲਿਸ ਵੱਲੋਂ ਸਾਡੇ ਵੱਖ-ਵੱਖ ਸਮੇਂ ਦੇ ਵਿੱਚ ਅਸੀਂ 77 ਐਂਡ 78 ਕੇਸ ਜਿਹੜੇ ਹੈਗੇ ਆ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ, ਜੋ ਕਾਫੀ ਬੜੀ ਅਮਾਉਂਟ ਹੈਗੀ ਆ, 13 ਤੋਂ 14 ਕਰੋੜ ਦੇ ਕਰੀਬ ਜਿਹੜੀ ਅਮਾਉਂਟ ਦੇ ਵਿੱਚ ਅਸੀਂ ਜਿਹੜਾ ਹੈਗਾ ਲੋਕਾਂ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਆ, ਜਿਨ੍ਹਾਂ ਵਿੱਚ ਜ਼ਮੀਨ ਵੀ ਹੈ, ਜਿਨ੍ਹਾਂ ਦੇ ਅਸੀਂ ਖੇਤਾਂ 'ਚ ਜਾ ਕੇ ਵੀ ਪੋਸਟਰ ਲਾਏ ਆ, ਔਰ ਘਰ ਹੈ, ਗੱਡੀਆਂ ਹੈ ਔਰ ਟਰੱਕ ਹੈ, ਜਿਵੇਂ ਜਿਵੇਂ ਚੱਲ ਤੇ ਚੱਲ ਜਾਇਦਾਦ ਜਿੰਨੀ ਵੀ ਉਹਨਾਂ ਦੀ ਸੀ ਸਾਰੀ ਅਸੀਂ ਫਰੀਜ਼ ਕਰਾਈ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਖਾਸ ਕਰਕੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਵੀ, ਔਰ ਜਿਹੜੀ ਪੁਲਿਸ ਹੈਗੀ ਸਾਡੀ ਪੰਜਾਬ ਪੁਲਿਸ, ਸਾਡੇ CM ਸਾਹਿਬ ਪੰਜਾਬ ਔਰ ਸਾਡੇ DGP Punjab, ਸਾਡੇ ਡਿਸਟ੍ਰਿਕਟ SSP ਸਾਹਿਬ ਜ਼ਿਲ੍ਹਾ ਜਿਹੜੇ ਹੈੱਡ ਹੈਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ, ਲੇਕਿਨ ਅਸੀਂ ਇਹ ਸਖਤ ਤੋਂ ਸਖਤ ਸਾਰਿਆਂ ਨੂੰ ਮੈਸੇਜ ਵੀ ਦੇਵਾਂਗੇ ਵੀ ਜੇ ਤੁਸੀਂ ਇਸ ਤਰ੍ਹਾਂ ਦੇ ਨਸ਼ੇ ਯੂਜ਼ ਕਰਕੇ ਜਾਂ ਵੇਚ ਕੇ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰੋਗੇ ਔਰ ਜੇ ਤੁਸੀਂ ਸਾਡੇ ਸਮਾਜ ਨੂੰ ਗੰਧਲਾ ਕਰੋਗੇ ਤੇ ਫਿਰ ਜਿਹੜੀ ਤੁਹਾਡੇ ਤੇ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ ਔਰ ਤੁਸੀਂ ਇਹਨਾਂ ਨੂੰ ਕਾਰਵਾਈਆਂ ਦੇਖਣ ਵਾਸਤੇ ਤਿਆਰ ਰਹੋ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਇਹ ਪ੍ਰਾਪਰਟੀ ਬਠਿੰਡਾ ਪੁਲਿਸ ਵੱਲੋਂ ਜਿਹੜੀ ਫਰੀਜ਼ ਕੀਤੀ ਗਈ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਕੋਈ ਵੀ ਨਸ਼ਾ ਤਸਕਰ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਗਈ ਹੈ, ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਗੁਰਪ੍ਰੀਤ ਸਿੰਘ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਅੱਜ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਇਸ ਪਿਛਲੇ ਸਾਲ 8/7/2025 ਨੂੰ FIR number 132 ਜਿਹੜਾ PS ਕੋਤਵਾਲੀ ਦੇ ਵਿੱਚ 40 ਕਿਲੋ ਹੀਰੋਇਨ ਦੇ ਮਾਮਲੇ ਵਿੱਚ ਪਰਚਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਲਖਵੀਰ ਸਿੰਘ ਹੀਲੀਅਸ ਲੱਖਾ ਨਾਮ ਦਾ ਦੋਸ਼ੀ ਫੜਿਆ ਸੀਗਾ। ਸੋ ਉਸ ਦੀ ਜਿਹੜੀ ਪ੍ਰਾਪਰਟੀ ਚੱਲ ਤੇ ਅਚਲ ਜਾਇਦਾਦ ਉਹਨੇ ਜਿਹੜਾ ਨਸ਼ੇ ਦੀ ਵੇਚ ਕੇ ਬਣਾਈ ਸੀ, ਅਸੀਂ ਉਹਨੂੰ ਫਰੀਜ਼ ਕੀਤਾ। ਤੋਂ ਪਹਿਲਾਂ ਵੀ ਇਹਦੀ ਜਿਹੜੀ ਪ੍ਰਾਪਰਟੀ ਹੈਗੀ ਆ, 2.5 ਕਰੋੜ ਦੇ ਕਰੀਬ ਅਸੀਂ ਪਹਿਲਾਂ ਉਹ ਫਰੀਜ਼ ਕੀਤੀ ਹੈ, ਜਿਹਦੇ ਵਿੱਚ ਇਹਦੇ ਘਰ ਤੇ ਜੋ ਉਹਦੀ ਕੋਈ ਸ਼ਾਪ ਵਗੈਰਾ ਸੀਗੀਆਂ ਔਰ ਉਹਦੇ ਨਾਲ ਤੁਸੀਂ ਪਿੱਛੇ ਦੇਖਿਆ ਚਾਰ ਗੱਡੀਆਂ, ਜਿਹਦੇ ਵਿੱਚ ਫੋਰਚੂਨਰ ਹੈਗੀਆਂ, ਲਗਜ਼ਰੀ ਗੱਡੀਆਂ, ਐਂਡੈਵਰ ਹੈਗੀਆਂ। ਸੋ ਪਹਿਲਾਂ ਅਸੀਂ ਟੋਟਲ 2.5 ਕਰੋੜ ਦੀ ਪ੍ਰਾਪਰਟੀ ਫਰੀਜ਼ ਕੀਤੀ। ਉਸੇ ਕੰਟੀਨਿਊਸ਼ਨ ਦੇ ਵਿੱਚ ਹੁਣ ਅਸੀਂ ਜਦੋਂ ਅੱਗੇ ਉਹਦੀ ਵੈਰੀਫਾਈ ਕਰ ਰਹੇ ਸੀ ਪ੍ਰਾਪਰਟੀ ਦੇ ਵਿੱਚ, ਤੇ ਸਾਨੂੰ ਦੋ ਗੱਡੀਆਂ, ਇੱਕ ਉਹਦੀ ਆ ਮਰਸੀਡੀਜ਼ ਔਰ ਇੱਕ ਉਹਦੀ ਜੀਪ ਹੈਗੀ ਹੈ ਮਹਿੰਦਰਾ ਦੀ, ਉਹ ਅਸੀਂ 50 ਲੱਖ ਦੇ ਕਰੀਬ ਜਿਹੜੀ ਹੈ ਇਹ ਹੁਣ ਅਸੀਂ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਵੱਲੋਂ ਸਾਡੇ SHO ਕੋਤਵਾਲੀ FIU team ਨੂੰ ਭੇਜੇ ਸੀਗੇ, ਉਹ ਸਾਨੂੰ ਪ੍ਰਾਪਤ ਹੋਏ ਆ। ਸੋ ਅਸੀਂ ਅੱਜ ਤੁਹਾਡੇ ਸਾਹਮਣੇ ਜਿਹੜਾ ਹੈਗਾ ਮਰਸੀਡੀਜ਼ ਗੱਡੀ ਨੂੰ ਫਰੀਜ਼ ਕਰਕੇ ਉਹਦੇ ਤੇ ਆਰਡਰ ਚਿਪਕਾਏ ਆ।
ਸਰ, ਜੇ ਗੱਲ ਕਰੀਏ ਹੁਣ ਤੱਕ ਇਸ ਕੇਸ 'ਚ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਇਸ ਕੇਸ ਦੇ ਵਿੱਚ 6 ਤੋਂ 7 ਗ੍ਰਿਫਤਾਰੀਆਂ ਹੋ ਚੁੱਕੀਆਂ, ਸ਼ਾਇਦ ਮੇਰੇ ਕੋਲ ਜ਼ਿਆਦਾ ਵੀ ਹੈ, ਬਟ ਮੈਨੂੰ ਪ੍ਰੋਪਰ ਫਿਗਰ ਨਹੀਂ ਪਤਾ ਕਿਉਂਕਿ ਕੇਸ ਕਾਫੀ ਟਾਈਮ ਤੋਂ ਕੰਟੀਨਿਊ ਚੱਲ ਰਿਹਾ। ਸੋ ਅਸੀਂ ਮਤਲਬ ਜਿੰਨੀਆਂ ਵੀ ਗ੍ਰਿਫਤਾਰੀਆਂ ਕੀਤੀਆਂ, ਸਾਰੀਆਂ ਦੀ ਜਿਹੜੀ ਜਾਇਦਾਦ ਹੈਗੀ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੀ ਹੋਪ ਹੈਗੀ ਵੀ ਹੋਰ ਵੀ ਜਿਹੜੀਆਂ ਪ੍ਰਾਪਰਟੀਆਂ ਅਸੀਂ ਉਹ ਫਰੀਜ਼ ਕਰਾ ਕੇ ਜਿਹੜਾ ਤੁਹਾਨੂੰ ਦੱਸਾਂਗੇ ਅਸੀਂ।
ਇਸ ਤਰ੍ਹਾਂ ਦੀਆਂ ਕਾਰਵਾਈਆਂ ਸਰ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਕੀਤੀਆਂ ਜਾਣਗੀਆਂ?
ਹਾਂ, ਅਸੀਂ ਬਠਿੰਡਾ ਪੁਲਿਸ ਵੱਲੋਂ ਸਾਡੇ ਵੱਖ-ਵੱਖ ਸਮੇਂ ਦੇ ਵਿੱਚ ਅਸੀਂ 77 ਐਂਡ 78 ਕੇਸ ਜਿਹੜੇ ਹੈਗੇ ਆ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ, ਜੋ ਕਾਫੀ ਬੜੀ ਅਮਾਉਂਟ ਹੈਗੀ ਆ, 13 ਤੋਂ 14 ਕਰੋੜ ਦੇ ਕਰੀਬ ਜਿਹੜੀ ਅਮਾਉਂਟ ਦੇ ਵਿੱਚ ਅਸੀਂ ਜਿਹੜਾ ਹੈਗਾ ਲੋਕਾਂ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਆ, ਜਿਨ੍ਹਾਂ ਵਿੱਚ ਜ਼ਮੀਨ ਵੀ ਹੈ, ਜਿਨ੍ਹਾਂ ਦੇ ਅਸੀਂ ਖੇਤਾਂ 'ਚ ਜਾ ਕੇ ਵੀ ਪੋਸਟਰ ਲਾਏ ਆ, ਔਰ ਘਰ ਹੈ, ਗੱਡੀਆਂ ਹੈ, ਔਰ ਟਰੱਕ ਹੈ, ਜਿਵੇਂ ਜਿਵੇਂ ਚੱਲ ਤੇ ਚੱਲ ਜਾਇਦਾਦ ਜਿੰਨੀ ਵੀ ਉਹਨਾਂ ਦੀ ਸੀ ਸਾਰੀ ਅਸੀਂ ਫਰੀਜ਼ ਕਰਾਈ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਖਾਸ ਕਰਕੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਵੀ, ਔਰ ਜਿਹੜੀ ਪੁਲਿਸ ਹੈਗੀ ਸਾਡੀ ਪੰਜਾਬ ਪੁਲਿਸ, ਸਾਡੇ ਸੀਐਮ ਸਾਹਿਬ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ, ਸਾਡੇ ਡਿਸਟ੍ਰਿਕਟ ਐਸਐਸਪੀ ਸਾਹਿਬ ਜ਼ਿਲ੍ਹਾ ਜਿਹੜੇ ਹੈੱਡ ਹੈਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ, ਲੇਕਿਨ ਅਸੀਂ ਇਹ ਸਖਤ ਤੋਂ ਸਖਤ ਸਾਰਿਆਂ ਨੂੰ ਮੈਸੇਜ ਵੀ ਦੇਵਾਂਗੇ ਵੀ ਜੇ ਤੁਸੀਂ ਇਸ ਤਰ੍ਹਾਂ ਦੇ ਨਸ਼ੇ ਯੂਜ਼ ਕਰਕੇ ਜਾਂ ਵੇਚ ਕੇ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰੋਗੇ ਔਰ ਜੇ ਤੁਸੀਂ ਸਾਡੇ ਸਮਾਜ ਨੂੰ ਗੰਧਲਾ ਕਰੋਗੇ ਤੇ ਫਿਰ ਜਿਹੜੀ ਤੁਹਾਡੇ ਤੇ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ ਔਰ ਤੁਸੀਂ ਇਹਨਾਂ ਨੂੰ ਕਾਰਵਾਈਆਂ ਦੇਖਣ ਵਾਸਤੇ ਤਿਆਰ ਰਹੋ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਇਹ ਪ੍ਰਾਪਰਟੀ ਬਠਿੰਡਾ ਪੁਲਿਸ ਵੱਲੋਂ ਜਿਹੜੀ ਫਰੀਜ਼ ਕੀਤੀ ਗਈ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਕੋਈ ਵੀ ਨਸ਼ਾ ਤਸਕਰ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਅੱਜ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਗਈ ਹੈ, ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਗੁਰਪ੍ਰੀਤ ਸਿੰਘ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਅੱਜ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ, ਕੀ ਹੈ ਪੂਰਾ ਮਾਮਲਾ?
ਇਸ ਪਿਛਲੇ ਸਾਲ 8/7/2025 ਨੂੰ FIR number 132 ਜਿਹੜਾ PS ਕੋਤਵਾਲੀ ਦੇ ਵਿੱਚ 40 ਕਿਲੋ ਹੀਰੋਇਨ ਦੇ ਮਾਮਲੇ ਵਿੱਚ ਪਰਚਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਲਖਵੀਰ ਸਿੰਘ ਹੀਲੀਅਸ ਲੱਖਾ ਨਾਮ ਦਾ ਦੋਸ਼ੀ ਫੜਿਆ ਸੀਗਾ। ਸੋ ਉਸ ਦੀ ਜਿਹੜੀ ਪ੍ਰਾਪਰਟੀ ਚੱਲ ਤੇ ਅਚਲ ਜਾਇਦਾਦ ਉਹਨੇ ਜਿਹੜਾ ਨਸ਼ੇ ਦੀ ਵੇਚ ਕੇ ਬਣਾਈ ਸੀ, ਅਸੀਂ ਉਹਨੂੰ ਫਰੀਜ਼ ਕੀਤਾ। ਤੋਂ ਪਹਿਲਾਂ ਵੀ ਇਹਦੀ ਜਿਹੜੀ ਪ੍ਰਾਪਰਟੀ ਹੈਗੀ ਆ, 2.5 ਕਰੋੜ ਦੇ ਕਰੀਬ ਅਸੀਂ ਪਹਿਲਾਂ ਉਹ ਫਰੀਜ਼ ਕੀਤੀ ਹੈ, ਜਿਹਦੇ ਵਿੱਚ ਇਹਦੇ ਘਰ ਤੇ ਜੋ ਉਹਦੀ ਕੋਈ ਸ਼ਾਪ ਵਗੈਰਾ ਸੀਗੀਆਂ ਔਰ ਉਹਦੇ ਨਾਲ ਤੁਸੀਂ ਪਿੱਛੇ ਦੇਖਿਆ ਚਾਰ ਗੱਡੀਆਂ, ਜਿਹਦੇ ਵਿੱਚ ਫੋਰਚੂਨਰ ਹੈਗੀਆਂ, ਲਗਜ਼ਰੀ ਗੱਡੀਆਂ, ਐਂਡੈਵਰ ਹੈਗੀਆਂ। ਸੋ ਪਹਿਲਾਂ ਅਸੀਂ ਟੋਟਲ 2.5 ਕਰੋੜ ਦੀ ਪ੍ਰਾਪਰਟੀ ਫਰੀਜ਼ ਕੀਤੀ। ਉਸੇ ਕੰਟੀਨਿਊਸ਼ਨ ਦੇ ਵਿੱਚ ਹੁਣ ਅਸੀਂ ਜਦੋਂ ਅੱਗੇ ਉਹਦੀ ਵੈਰੀਫਾਈ ਕਰ ਰਹੇ ਸੀ ਪ੍ਰਾਪਰਟੀ ਦੇ ਵਿੱਚ, ਤੇ ਸਾਨੂੰ ਦੋ ਗੱਡੀਆਂ, ਇੱਕ ਉਹਦੀ ਆ ਮਰਸੀਡੀਜ਼ ਔਰ ਇੱਕ ਉਹਦੀ ਜੀਪ ਹੈਗੀ ਹੈ ਮਹਿੰਦਰਾ ਦੀ, ਉਹ ਅਸੀਂ 50 ਲੱਖ ਦੇ ਕਰੀਬ ਜਿਹੜੀ ਹੈ ਇਹ ਹੁਣ ਅਸੀਂ ਫਰੀਜ਼ਿੰਗ ਆਰਡਰ ਸਾਨੂੰ ਕੰਪੀਟੈਂਟ ਅਥਾਰਟੀ ਵੱਲੋਂ ਸਾਡੇ SHO ਕੋਤਵਾਲੀ FIU team ਨੂੰ ਭੇਜੇ ਸੀਗੇ, ਉਹ ਸਾਨੂੰ ਪ੍ਰਾਪਤ ਹੋਏ ਆ। ਸੋ ਅਸੀਂ ਅੱਜ ਤੁਹਾਡੇ ਸਾਹਮਣੇ ਜਿਹੜਾ ਹੈਗਾ ਮਰਸੀਡੀਜ਼ ਗੱਡੀ ਨੂੰ ਫਰੀਜ਼ ਕਰਕੇ ਉਹਦੇ ਤੇ ਆਰਡਰ ਚਿਪਕਾਏ ਆ।
ਸਰ, ਜੇ ਗੱਲ ਕਰੀਏ ਹੁਣ ਤੱਕ ਇਸ ਕੇਸ 'ਚ ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ?
ਇਸ ਕੇਸ ਦੇ ਵਿੱਚ 6 ਤੋਂ 7 ਗ੍ਰਿਫਤਾਰੀਆਂ ਹੋ ਚੁੱਕੀਆਂ, ਸ਼ਾਇਦ ਮੇਰੇ ਕੋਲ ਜ਼ਿਆਦਾ ਵੀ ਹੈ, ਬਟ ਮੈਨੂੰ ਪ੍ਰੋਪਰ ਫਿਗਰ ਨਹੀਂ ਪਤਾ ਕਿਉਂਕਿ ਕੇਸ ਕਾਫੀ ਟਾਈਮ ਤੋਂ ਕੰਟੀਨਿਊ ਚੱਲ ਰਿਹਾ। ਸੋ ਅਸੀਂ ਮਤਲਬ ਜਿੰਨੀਆਂ ਵੀ ਗ੍ਰਿਫਤਾਰੀਆਂ ਕੀਤੀਆਂ, ਸਾਰੀਆਂ ਦੀ ਜਿਹੜੀ ਜਾਇਦਾਦ ਹੈਗੀ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੀ ਹੋਪ ਹੈਗੀ ਵੀ ਹੋਰ ਵੀ ਜਿਹੜੀਆਂ ਪ੍ਰਾਪਰਟੀਆਂ ਅਸੀਂ ਉਹ ਫਰੀਜ਼ ਕਰਾ ਕੇ ਜਿਹੜਾ ਤੁਹਾਨੂੰ ਦੱਸਾਂਗੇ ਅਸੀਂ।
ਇਸ ਤਰ੍ਹਾਂ ਦੀਆਂ ਕਾਰਵਾਈਆਂ ਸਰ ਬਠਿੰਡਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਲਗਾਤਾਰ ਕੀਤੀਆਂ ਜਾਣਗੀਆਂ?
ਹਾਂ, ਅਸੀਂ ਬਠਿੰਡਾ ਪੁਲਿਸ ਵੱਲੋਂ ਸਾਡੇ ਵੱਖ-ਵੱਖ ਸਮੇਂ ਦੇ ਵਿੱਚ ਅਸੀਂ 77 ਐਂਡ 78 ਕੇਸ ਜਿਹੜੇ ਹੈਗੇ ਆ ਉਹ ਕੰਪੀਟੈਂਟ ਅਥਾਰਟੀ ਨੂੰ ਭੇਜੇ ਆ, ਜੋ ਕਾਫੀ ਬੜੀ ਅਮਾਉਂਟ ਹੈਗੀ ਆ, 13 ਤੋਂ 14 ਕਰੋੜ ਦੇ ਕਰੀਬ ਜਿਹੜੀ ਅਮਾਉਂਟ ਦੇ ਵਿੱਚ ਅਸੀਂ ਜਿਹੜਾ ਹੈਗਾ ਲੋਕਾਂ ਦੀ ਪ੍ਰਾਪਰਟੀ ਫਰੀਜ਼ ਕਰਾ ਚੁੱਕੇ ਆ, ਜਿਨ੍ਹਾਂ ਵਿੱਚ ਜ਼ਮੀਨ ਵੀ ਹੈ, ਜਿਨ੍ਹਾਂ ਦੇ ਅਸੀਂ ਖੇਤਾਂ 'ਚ ਜਾ ਕੇ ਵੀ ਪੋਸਟਰ ਲਾਏ ਆ, ਔਰ ਘਰ ਹੈ, ਗੱਡੀਆਂ ਹੈ ਔਰ ਟਰੱਕ ਹੈ, ਜਿਵੇਂ ਜਿਵੇਂ ਚੱਲ ਤੇ ਚੱਲ ਜਾਇਦਾਦ ਜਿੰਨੀ ਵੀ ਉਹਨਾਂ ਦੀ ਸੀ ਸਾਰੀ ਅਸੀਂ ਫਰੀਜ਼ ਕਰਾਈ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਤੇ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ, ਖਾਸ ਕਰਕੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚੱਲੀ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ ਪਬਲਿਕ ਵੱਲੋਂ ਵੀ ਔਰ ਜਿਹੜੀ ਪੁਲਿਸ ਹੈਗੀ ਸਾਡੀ ਪੰਜਾਬ ਪੁਲਿਸ, ਸਾਡੇ CM ਸਾਹਿਬ ਪੰਜਾਬ ਔਰ ਸਾਡੇ DGP Punjab, ਸਾਡੇ ਡਿਸਟ੍ਰਿਕਟ SSP ਸਾਹਿਬ ਜ਼ਿਲ੍ਹਾ ਜਿਹੜੇ ਹੈੱਡ ਹੈਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ, ਲੇਕਿਨ ਅਸੀਂ ਇਹ ਸਖਤ ਤੋਂ ਸਖਤ ਸਾਰਿਆਂ ਨੂੰ ਮੈਸੇਜ ਵੀ ਦੇਵਾਂਗੇ ਵੀ ਜੇ ਤੁਸੀਂ ਇਸ ਤਰ੍ਹਾਂ ਦੇ ਨਸ਼ੇ ਯੂਜ਼ ਕਰਕੇ ਜਾਂ ਵੇਚ ਕੇ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰੋਗੇ ਔਰ ਜੇ ਤੁਸੀਂ ਸਾਡੇ ਸਮਾਜ ਨੂੰ ਗੰਧਲਾ ਕਰੋਗੇ ਤੇ ਫਿਰ ਜਿਹੜੀ ਤੁਹਾਡੇ ਤੇ ਇਹੋ ਜਿਹੀਆਂ ਕਾਰਵਾਈਆਂ ਹੋਣਗੀਆਂ ਔਰ ਤੁਸੀਂ ਇਹਨਾਂ ਨੂੰ ਕਾਰਵਾਈਆਂ ਦੇਖਣ ਵਾਸਤੇ ਤਿਆਰ ਰਹੋ।
ਬਿਲਕੁਲ ਜੀ ਬਿਲਕੁਲ, ਇਹ ਸੀ ਡੀਐਸਪੀ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਨਸ਼ਾ ਤਸਕਰਾਂ ਦੀ ਇਹ ਪ੍ਰਾਪਰਟੀ ਬਠਿੰਡਾ ਪੁਲਿਸ ਵੱਲੋਂ ਜਿਹੜੀ ਫਰੀਜ਼ ਕੀਤੀ ਗਈ ਹੈ ਅਤੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਕੋਈ ਵੀ ਨਸ਼ਾ ਤਸਕਰ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਤੇ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।